ਅੱਜ ਮੈਂ ਹਲਕਾ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਵਿੱਚ ਕੰਸਟੀਚੁਐਂਸੀ ਆ, ਗੁਰ ਇਕਬਾਲ ਸਿੰਘ ਮਾਹਲ ਦੇ ਇੰਚਾਰਜ ਨੇ ਤੇ ਉਹਨਾਂ ਨੇ ਪ੍ਰੋਗਰਾਮ ਬਣਾਇਆ ਸੀ ਕਿ ਜਿਹੜੇ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਨੇ ਹਲਕਾ ਇੰਚਾਰਜਾਂ ਨੂੰ ਮੀਤ ਪ੍ਰਧਾਨ ਬਣਾਇਆ, ਕਿਸੇ ਨੂੰ ਜਨਰਲ ਸਕੱਤਰ ਬਣਾਇਆ, ਇਦਾਂ ਦੀਆਂ ਨਿਯੁਕਤੀਆਂ ਕੀਤੀਆਂ ਨੇ ਤੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨਾ। ਇਹਦੇ ਨਾਲ ਨਾਲ ਜਿਹੜੀ ਪ੍ਰਧਾਨ ਜੀ ਨੇ ਪਿੱਛੇ ਬੜੀ ਵੱਡੀ ਜਿੱਤ ਕੀਤੀ ਹੈ ਕਿ ਲੋਕਾਂ ਦੀਆਂ ਜ਼ਮੀਨਾਂ ਬਚਾਈਆਂ ਨੇ, ਤੇ ਉਹ ਵੀ ਜਿੱਤ ਦੀ ਖੁਸ਼ੀ ਵਿੱਚ ਉਹ ਵੀ ਗੱਲ ਸੁਨੇਹਾ ਦੇਣਾ ਕਿ ਅਕਾਲੀ ਦਲ ਨੇ ਬੜਾ ਵੱਡਾ ਕੰਮ ਕੀਤਾ ਕਿ ਜੇ ਨਾ ਮੋਰਚਾ ਲਾਉਂਦੇ, ਨਾ ਧਰਨੇ ਲਾਉਂਦੇ, ਉਹ ਜ਼ਮੀਨਾਂ ਨਹੀਂ ਸੀ ਜਿਹੜੀਆਂ ਇਹ ਬਚਣੀਆਂ। ਇੱਕ 31 ਤਰੀਕ ਨੂੰ ਮੋਗੇ ਬੜੀ ਵੱਡੀ ਰੈਲੀ ਹੋ ਰਹੀ ਹੈ ਤੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਹਲਕਿਆਂ 'ਚ ਅਸੀਂ ਬੰਦੇ ਲੈ ਕੇ ਜਾਣਾ। ਇਹ ਸਾਰਾ ਪ੍ਰੋਗਰਾਮ ਸੀ ਵੀ ਚੰਦ ਬੰਦੇ ਵਰਕਰ ਦੇ ਸੱਦਾਂਗੇ, ਪਰ ਜਦੋਂ ਸੁਨੇਹਾ ਮਿਲਿਆ ਤੇ 2,500-3 ਹਜ਼ਾਰ ਬੰਦਾ ਇਕੱਠਾ ਹੋ ਗਿਆ, ਬੜੀ ਵੱਡੀ ਰੈਲੀ। ਇਸ ਕਰਕੇ ਸ੍ਰੋਮਣੀ ਅਕਾਲੀ ਦਲ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ। ਲੋਕ ਚਾਹੁੰਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਜਾਏ, ਕਿਉਂਕਿ ਖੇਤਰੀ ਪਾਰਟੀ ਆ, ਖੇਤਰੀ ਪਾਰਟੀ ਹੀ ਪੰਜਾਬ ਦੀ ਗੱਲ ਕਰ ਸਕਦੀ ਹੈ ਤੇ ਪੰਜਾਬ ਨੂੰ ਬਚਾ ਸਕਦੀ ਹੈ। ਇਸ ਕਰਕੇ ਬੜਾ ਵੱਡਾ ਪ੍ਰੋਗਰਾਮ ਹੋਇਆ। ਮੈਂ ਲੋਕਾਂ ਦਾ ਇਸ ਗੱਲ ਧੰਨਵਾਦ ਕਰਦਾ। ਉਹ ਜ਼ਮਾਨਤ ਹੀ ਲੇਟ ਕਰ ਰਹੇ ਨੇ ਕਿਸੇ ਤਰੀਕੇ ਨਾਲ ਸਰਕਾਰ ਵਾਲੇ ਵੀ ਜ਼ਮਾਨਤ ਲੇਟ, ਕੇਸ ਦੇ ਵਿੱਚ ਕੁਝ ਨਹੀਂ। ਹੁਣ ਜਿੱਡੀ ਵੱਡੀ ਚਾਰਜ ਸ਼ੀਟ ਬਣਾਈ ਆ ਤੇ ਉਹ ਝੂਠ ਨੂੰ ਹੀ ਬਣਾਉਣ ਵਾਸਤੇ ਸੱਚ ਕਰਨ ਲਈ ਏਡੀ ਵੱਡੀ 40,000 ਪੇਜ ਦੀ ਜਾਂ ਕਿੰਨੇ ਪੇਜ ਲਾਏ ਨੇ। ਜੇ ਸੱਚਾ ਕੇਸ ਹੋਏ ਤੇ 10-15 ਕਾਗਜ਼ ਬੜੇ ਹੁੰਦੇ ਨੇ, ਤੇ ਉਹਨਾਂ ਨੇ ਬਾਹਰ ਆ ਜਾਣਾ। ਜਿਹੜੀ ਗੱਲ ਹੈ ਝਾੜੂ ਵਾਲਿਆਂ ਦੀ ਕਿ ਪਾਰਟੀ ਨੂੰ ਕਮਜ਼ੋਰ ਕਰਾਂਗੇ, ਮਜੀਠੀਆ ਸਾਹਿਬ ਨੂੰ ਅੰਦਰ ਰੱਖਾਂਗੇ, ਤੇ ਜੇ 2-4 ਮਹੀਨੇ ਲੱਗ ਵੀ ਜਾਣਗੇ, ਜਦੋਂ ਆਏ ਉਹਨਾਂ ਪੰਜਾਬ ਦੇ ਵਿੱਚ ਫਿਰਨਾ ਤੇ ਮਹੀਨੇ 2 ਮਹੀਨੇ ਸਾਰੀ ਗੱਲ ਕਵਰ ਹੋ ਜਾਣੀ ਹੈ। ਤੁਹਾਡੇ ਸਾਹਮਣੇ ਹੀ ਹੈ ਸਾਰੀ ਗੱਲ ਕਿ ਕਿੰਨਾ ਕੁ ਨਸ਼ਾ ਵਿਕ ਰਿਹਾ, ਕਿੱਦਾਂ ਨੌਜਵਾਨ ਮਰ ਰਹੇ ਨੇ, ਕਿੱਦਾਂ ਟੀਕੇ ਲੱਗਣ ਡਏ ਨੇ। ਬਿਲਕੁਲ ਟੋਟਲੀ ਫੇਲ ਆ ਸਰਕਾਰ ਇਸ ਕੰਮ ਤੇ ਵੀ ਉਹ ਨਸ਼ਾ ਬੰਦ ਕਰ ਸਕੇ। ਤੇ ਇਹ ਲੋਕੀ ਸਮਾਂ ਦੇਣਗੇ, ਅਸੀਂ ਦੱਸਾਂਗੇ ਕਿੱਦਾਂ ਬੰਦ ਕਰਾਉਣਾ ਹੈ। ਅੱਜ ਤੋਂ 10 ਸਾਲ ਦਾ ਪਹਿਲਾਂ ਰਿਕਾਰਡ ਵੇਖ ਲਓ ਵੀ ਸਾਡੇ ਵੇਲੇ ਕਿੱਦਾਂ ਸਮਗਲਰ ਅੰਦਰ ਸੀ, ਕਿੱਦਾਂ ਨਸ਼ਾ ਬੰਦ ਕੀਤਾ ਸੀ, ਕਿੱਦਾਂ ਅਸੀਂ ਫੜ ਫੜ ਕੇ ਲੋਕਾਂ ਨੂੰ ਸਮਝਾਉਂਦੇ ਵੀ ਰਹੇ ਆ ਤੇ ਨਸ਼ੇ ਛਡਾਉਣ ਵਾਸਤੇ ਕੇਂਦਰਾਂ 'ਚ ਵੀ ਦਾਖਲ ਕਰਦੇ ਰਹੇ ਆ ਤੇ ਨਸ਼ਾ ਛਡਾਊ ਕੇਂਦਰ ਵੀ ਖੋਲ੍ਹੇ। ਇਹ ਯੁੱਧ ਦਾ ਨਾਂ ਦੇ ਕੇ ਫੇਲ ਨੇ, ਬਿਲਕੁਲ ਟੋਟਲੀ ਫੇਲ। ਬਹੁਤ ਵਧੀਆ ਇਕੱਠ ਹੋਇਆ ਔਰ ਗੁਰਇਕਬਾਲ ਮਾਹਲ ਦੇ ਟੈਲੀਫੋਨ ਦੇ ਸੁਨੇਹੇ ਤੇ ਲੋਕ ਆਉਂਦੇ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੰਦੇਸ਼ ਸੁਣਨਾ ਚਾਹੁੰਦੇ ਨੇ, ਜੋ ਅਸੀਂ ਉਹਨਾਂ ਦਾ ਸੰਦੇਸ਼ ਦਿੱਤਾ। ਤੇ ਲੋਕ ਚਾਹੁੰਦੇ ਨੇ ਕਿ ਅਕਾਲੀ ਦਲ ਦੀ ਸਰਕਾਰ ਬਣੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ 27 ਵਿੱਚ ਮੁੱਖ ਮੰਤਰੀ। ਪ੍ਰਤਾਪ ਸਿੰਘ ਬਾਜਵੇ ਦੀ ਗੱਲ ਸਟੇਜ ਤੇ ਵੀ ਹੋਈ ਆ ਵੀ ਇੰਨੀ ਵਾਰੀ ਬਣਨ ਦੇ ਬਾਵਜੂਦ ਉਹਦੇ ਮੰਤਰੀ ਬਣਨ ਤੇ ਐਮਐਲਏ ਵਿੱਚ ਵੀ ਕੋਈ ਵੀ ਆਪਣੇ ਹਲਕੇ 'ਚ ਇਹੋ ਜਿਹਾ ਪ੍ਰੋਜੈਕਟ, ਉਹੋ ਜਿਹੀ ਗੱਲ ਨਹੀਂ ਕਰ ਸਕਦੇ ਕਿ ਮੈਂ ਕੋਈ ਵੱਡਾ ਪ੍ਰੋਜੈਕਟ ਇੱਥੇ ਲੈ ਕੇ ਆਇਆ। ਇਸ ਕਰਕੇ ਲੋਕ ਉਹਨਾਂ ਵੀ ਹੁਣ ਨਾਰਾਜ਼ ਹੋ ਚੁੱਕੇ।
ਤੇ ਇਹਨੂੰ ਚੁਣੌਤੀ ਕੋਈ ਨਹੀਂ ਮੰਨਦੇ ਜੀ। ਤੁਸੀਂ ਪੱਤਰਕਾਰ ਚਲੋ ਚੁਣੌਤੀ ਕਹਿਤੀ ਹੈ, ਦੱਸਣ ਵੀ ਉਹਦਾ ਫਰਕ ਕੀ ਸੀ ਪਿਛਲੀ ਵਾਰ 2027 ਚ, ਇਹ 2022 ਚ ਸਾਰਾ 3500 ਵੋਟ ਦੇ ਫਰਕ ਨਾਲ ਨਿਕਲ ਕੇ ਗਿਆ ਤੇ ਪੂਰੀਆਂ ਪੂਛਾਂ ਚੁਕਾਈਆਂ ਇਹੋ ਜਿਹੀਆਂ ਸਾਰੇ ਹਲਕੇ 'ਚ ਇਹ ਮੇਰੇ ਅਕਾਲੀ ਦਲ ਦੇ ਸਾਥੀ ਨੇ। ਤੇ ਇਸ ਵਾਰ ਅਸੀਂ ਦਾਅਵਾ ਕਰਦੇ ਹਾਂ, ਜਿੱਦਾਂ ਮੇਰੇ ਪਿਤਾ ਜੀ ਨੇ ਕਿਹਾ ਕਿ ਐਤਕਾਂ 15,000 ਨਾਲ ਪ੍ਰਤਾਪ ਸਿੰਘ ਬਾਜਵਾ ਤੋਂ ਹਰਾ ਕੇ ਘੱਲਣਾ, ਇਹ ਮੁੱਖ ਮੰਤਰੀ ਕਹਿੰਦਾ, ਇਹਨੂੰ ਅਸੀਂ ਐਮਐਲਏ ਨਹੀਂ ਬਣਨ ਦੇਣਾ। ਦੇਖੋ, ਜਿੱਥੇ ਗੁਰੂ ਰਾਮਦਾਸ ਦੀ ਕਿਰਪਾ ਹੋਣੀ ਹੈ ਨਾ, ਉੱਥੇ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਆਪਾਂ ਗੁਰੂ ਰਾਮਦਾਸ ਦਾ ਪੱਲਾ ਫੜ ਕੇ ਚੱਲੇ ਆ, ਉਹ ਮੇਰੀ ਬੇੜੀ ਦਾ ਮਲਾਹ ਹੈ ਤੇ ਮੈਨੂੰ ਪਤਾ ਉਹ ਮੇਰੀ ਬੇੜੀ ਰਾਹ 'ਚ ਨਹੀਂ ਰੱਖੇਗਾ, ਪਾਰ ਲਾਏਗਾ।
ਮਾਲ ਸਾਹਿਬ, 2023 ਦੇ ਹੜ੍ਹ ਪੀੜਤਾਂ ਤੋਂ ਬਾਅਦ ਜਿਹੜਾ ਵਾ ਡੇਟ ਹਲਕੇ ਦਾ ਖਾਸ ਕਰਕੇ ਬਹੁਤ ਸੜਕਾਂ ਦਾ ਨੁਕਸਾਨ ਹੋਇਆ, ਪੁਲੀਆਂ ਨੁਕਸਾਨੀਆਂ ਗਈਆਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਜਿੱਦਣ ਸਾਡੇ ਨਾਲ ਬੰਦੇ ਸ਼ਾਮਲ ਹੋਏ ਸੀ ਕਿ ਸਰਕਾਰ ਦੇ ਤੇ ਪੱਲੇ ਕੱਖ ਨਹੀਂ, ਝੂਠ ਮਾਰ ਕੇ ਸਰਕਾਰ ਬਣੀ ਹੈ। ਉਹ ਤੇ ਸਰਕਾਰ ਸਿਰਫ ਹੁਣ ਪੈਸੇ ਦੇਣ ਲਈ ਵੀ ਲੋਕਾਂ ਨੂੰ ਲੁੱਟਣਾ ਚਾਹੁੰਦੀ ਸੀ 65,000 ਜ਼ਮੀਨ ਏਕੜ ਕਬਜ਼ਾ ਕਰਕੇ। ਚਲੋ, ਸ੍ਰੋਮਣੀ ਅਕਾਲੀ ਦਲ ਨੇ ਬੀੜਾ ਚੁੱਕਿਆ, ਧਰਨੇ ਲਾਏ, ਮੋਰਚਾ ਲਾਉਣ ਦਾ ਪਲਾਨ ਬਣਾਇਆ ਤੇ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ। ਸਰਕਾਰ ਦੇ ਪੱਲੇ ਕੱਖ ਨਹੀਂ। ਇਹ ਸੜਕਾਂ ਜੇ ਪਹਿਲਾਂ ਵੀ ਸ੍ਰੋਮਣੀ ਅਕਾਲੀ ਦਲ ਨੇ ਬਣਾਈਆਂ ਤੇ ਗਾਂਹ ਵੀ ਸ੍ਰੋਮਣੀ ਅਕਾਲੀ ਦਲ ਹੀ ਬਣਾਏਗਾ। ਦੇਖੋ, ਉਹਨਾਂ ਨੂੰ ਮੈਂ ਜੀ ਆਇਆਂ ਕਰਦਾ, ਉਹਨਾਂ ਦਾ ਬਹੁਤ ਵਧੀਆ ਸੋਚ ਹੈ, ਉਹ ਮੇਰੇ ਨਾਲ ਚੱਲੇ ਨੇ, ਮੇਰੇ ਸਾਥੀ ਨੇ। ਮੇਰੇ ਪਰਿਵਾਰ ਦਾ ਹੋਰ ਪਰਿਵਾਰ ਚ ਵਾਧਾ ਹੋਇਆ, ਉਹਨਾਂ ਨੂੰ ਉਹਨਾਂ ਦਾ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ ਤੇ ਜੋ ਚਾਹੁੰਦੇ ਨੇ ਉਹਨਾਂ ਦੀਆਂ ਖਾਹਿਸ਼ਾਂ ਪੂਰੀਆਂ ਕੀਤੀਆਂ ਜਾਣਗੀਆਂ।
ਧੰਨਵਾਦ।
ਅੱਜ ਕਾਦੀਆਂ ਹਲਕੇ ਦੇ ਵਿੱਚ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਜੀ ਮਾਲ, ਉਹਨਾਂ ਦੇ ਇੱਕ ਕਾਲ ਦੇ ਉੱਤੇ ਮੈਂ ਸਮਝਣਾ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਸ੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਸਾਹਿਬਾਨ ਇਕੱਠੇ ਹੋਏ ਆ, ਇਹ 2027 ਦੀ ਜਿਹੜੀ ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਦੇ ਉੱਤੇ ਮੋਹਰ ਆ। ਔਰ ਮੈਂ ਸਮਝਣਾ ਕਿ ਇਸ ਸਰਕਾਰ ਦੇ ਖਿਲਾਫ, ਜਿਹਦੇ ਵਿੱਚ ਲਾਅ ਐਂਡ ਆਰਡਰ ਨੂੰ ਛਿੱਕੇ ਤੇ ਟੰਗਿਆ ਗਿਆ, ਜਿਹਦੇ ਵਿੱਚ ਗੁੰਡਾਗਰਦੀ ਦਾ ਨਾਚ ਹੋ ਰਿਹਾ, ਜਿਹਦੇ ਵਿੱਚ ਨਸ਼ਾ ਪ੍ਰਫੁੱਲਤ ਹੋ ਰਿਹਾ, ਇਸ ਸਰਕਾਰ ਨੂੰ ਚੱਲਦਾ ਕਰਨ ਵਾਸਤੇ ਅੱਜ ਲੋਕ ਸ੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਉਣ ਵਾਸਤੇ ਅੱਜ ਵੱਡੀ ਗਿਣਤੀ 'ਚ ਆਏ। ਅੱਜ ਤੱਕ ਸ੍ਰੋਮਣੀ ਅਕਾਲੀ ਦਲ 105 ਸਾਲ ਪੁਰਾਣੀ ਪਾਰਟੀ ਆ। ਬਹੁਤ ਟੀਮਾਂ ਵੱਖਰੀਆਂ ਹੋਈਆਂ, ਬਹੁਤ ਟੀਮਾਂ ਇਕੱਠੀਆਂ ਹੋਈਆਂ, ਪਰ ਮੈਂ ਸਮਝਣਾ ਅੱਜ ਸ੍ਰੋਮਣੀ ਅਕਾਲੀ ਦਲ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਆ ਔਰ 2027 ਦਾ ਮਿਸ਼ਨ ਲੈ ਕੇ ਚੱਲੇ ਆ। ਤੁਸੀਂ ਆ ਵੇਖਿਆ, ਸ੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਨੇ 65,000 ਏਕੜ ਜ਼ਮੀਨ ਜਿਹੜੀ ਸਾਡੇ ਪੰਜਾਬ ਦੀ ਸੋਨੇ ਵਰਗੀ, ਜੋ ਕੇਜਰੀਵਾਲ ਤੇ ਉਹਦੀ ਟੀਮ ਹੜੱਪਣਾ ਚਾਹੁੰਦੀ ਸੀ, ਗੋਡਿਆਂ ਭਾਰ ਸਰਕਾਰ ਨੂੰ ਕੀਤਾ। ਇਹ ਸ੍ਰੋਮਣੀ ਅਕਾਲੀ ਦਲ ਦੇ ਜੁਝਾਰੂ ਲੋਕਾਂ ਨੇ ਕੀਤਾ। ਗਿਆਨੀ ਜੀ ਨੂੰ ਮੈਂ ਕਹੂੰਗਾ ਵੀ ਐਵੇਂ ਘਰ ਨਾ ਪਾੜੋ, ਕਿਸੇ ਏਜੰਸੀ ਦੇ ਮਗਰ ਨਾ ਲੱਗੋ। ਤੁਸੀਂ ਕਹਿੰਦੇ ਹੋ ਪੰਥ ਦੀ ਸੇਵਾ ਕਰਨੀ ਆ, ਨਿਸ਼ਕਾਮ ਸੇਵਾ ਕਰਨੀ ਆ। ਆਹ ਉਹ ਲੋਕ ਬੈਠੇ ਆ ਜਿਨ੍ਹਾਂ ਨੇ ਪੀੜ੍ਹੀ ਦਰ ਪੀੜ੍ਹੀ ਸ੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਆ। ਆਹ ਖੂਨ ਪਸੀਨੇ ਨਾਲ ਇਹਨਾਂ ਦੀ ਸਿੰਜੀ ਹੋਈ ਪਾਰਟੀ ਆ। ਅੱਜ ਉੱਠ ਕੇ ਕੋਈ ਲੀਡਰ ਬਣੇ, ਮੈਂ ਸਮਝਣਾ ਇਹ ਗੱਲ ਅਸੀਂ ਸਾਡੇ ਵਰਕਰ ਤੇ ਸਾਡੇ ਲੀਡਰ ਬਰਦਾਸ਼ਤ ਨਹੀਂ ਕਰਨਗੇ।